ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਹੋਇਆ ਸੀ, ਪਿੰਡ ਤਲਵੰਡੀ ਨਨਕਾਣਾ ਸਾਹਿਬ, ਜ਼ਿਲ੍ਹਾ ਸ਼ੇਖੂਪੁਰਾ ਵਿਖੇ। ਕੱਤਕ ਦੀ ਪੂਰਨਮਾਸੀ ਹੈ ਜਿਹੜੀ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਇਹਨਾਂ ਦੇ ਪਿਤਾ ਮਾਤਾ ਤ੍ਰਿਪਤਾ ਦੇਵੀ ਜੀ, ਇਹਨਾਂ ਦੇ ਪਿਤਾ ਕਲਿਆਣ ਦਾਸ ਮਹਿਤਾ ਜੀ, ਇਹ ਬੇਦੀ ਪਰਿਵਾਰ ਨਾਲ ਸੰਬੰਧਿਤ ਸੀਗੇ ਤੇ ਪਿੰਡ ਦੇ ਪਟਵਾਰੀ ਸੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ। ਇਹਨਾਂ ਦੀ ਭੈਣ ਬੀਬੀ ਨਾਨਕੀ ਜੀ। ਵਿੱਦਿਆ, ਸ਼੍ਰੀ ਗੁਰੂ ਨਾਨਕ ਦੇਵ ਜੀ ਸੀ ਜਿਹੜੇ, ਇਹਨਾਂ ਨੂੰ 7 ਸਾਲਾਂ ਦੀ ਉਮਰ ਵਿੱਚ ਪੰਡਤ ਗੋਪਾਲ ਦੀ ਪਾਠਸ਼ਾਲਾ ਦੇ ਵਿੱਚ ਭੇਜਿਆ ਗਿਆ ਸੀ, ਜਿੱਥੇ ਇਹਨਾਂ ਨੇ ਦੇਵਨਾਗਰੀ ਤੇ ਗਣਿਤ ਦੀ ਵਿੱਦਿਆ ਪ੍ਰਾਪਤ ਕੀਤੀ ਤੇ ਸੰਸਕ੍ਰਿਤ ਦੀ ਵਿੱਦਿਆ ਸੀ ਜਿਹੜੀ ਉਹ ਗੁਰੂ ਜੀ ਨੇ ਪੰਡਤ ਬ੍ਰਿਜ ਲਾਲ ਤੋਂ ਪ੍ਰਾਪਤ ਕੀਤੀ। ਫਾਰਸੀ ਦੀ ਵਿੱਦਿਆ ਮੌਲਵੀ ਕੁਤਬੁੱਦੀਨ ਤੋਂ ਪ੍ਰਾਪਤ ਕੀਤੀ। ਜਨੇਊ, ਜਦੋਂ ਪੰਡਤ ਹਰਦਿਆਲ ਸੀ ਜਿਹੜਾ, ਉਹਨੇ ਗੁਰੂ ਜੀ ਨੂੰ ਜਨੇਊ ਪਾਉਣ ਲਈ ਕਿਹਾ ਤਾਂ ਗੁਰੂ ਜੀ ਨੇ ਮਨਾ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਉਹਨਾਂ ਨੂੰ ਸੂਤ ਦੇ ਧਾਗਿਆਂ ਨਾਲ ਨਹੀਂ ਬਲਕਿ ਸਦਗੁਣਾਂ ਦੇ ਧਾਗਿਆਂ ਨਾਲ ਬਣਿਆ ਹੋਇਆ ਜਨੇਊ ਚਾਹੀਦਾ। ਸੱਚਾ ਸੌਦਾ ਦੀ ਘਟਨਾ, ਜਦੋਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਕਲਿਆਣ ਦਾਸ ਮਹਿਤਾ ਜੀ ਨੇ ਗੁਰੂ ਜੀ ਨੂੰ ਵੱਖ-ਵੱਖ ਕਿੱਤਿਆਂ ਦੇ ਵਿੱਚ ਲਗਾਇਆ ਸੀਗਾ। ਪਹਿਲਾਂ ਮਤਲਬ ਜਿਵੇਂ ਮੱਝਾਂ ਚਰਾਉਣ ਦਾ ਕੰਮ ਦਿੱਤਾ ਜਾਂ ਅਲੱਗ-ਅਲੱਗ ਕੰਮ ਦਿੱਤੇ। ਜਦੋਂ ਗੁਰੂ ਜੀ ਦਾ ਮਨ ਉਧਰ ਨਹੀਂ ਲੱਗਿਆ, ਕਿਉਂਕਿ ਗੁਰੂ ਜੀ ਦਾ ਮਨ ਆ ਜਿਹੜਾ ਪਰਮਾਤਮਾ ਨਾਲ ਲੱਗਿਆ ਰਹਿੰਦਾ ਸੀ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੇ ਗੁਰੂ ਜੀ ਨੂੰ ਵਪਾਰ ਦੇ ਕੰਮ ਵਿੱਚ ਲਗਾਉਣਾ ਚਾਹਿਆ ਤੇ 20 ਰੁਪਏ ਦੇ ਕੇ ਵਪਾਰ ਕਰਨ ਲਈ ਭੇਜਿਆ ਸੀ। ਤਾਂ ਗੁਰੂ ਜੀ ਨੂੰ ਰਸਤੇ ਦੇ ਵਿੱਚ ਇੱਕ ਭੁੱਖੇ ਸਾਧੂਆਂ ਦਾ ਟੋਲਾ ਮਿਲਿਆ ਤੇ ਗੁਰੂ ਜੀ ਨੇ ਉਹ 20 ਰੁਪਏ ਦਾ ਜਿਹੜਾ ਰਾਸ਼ਨ ਲਿਆ ਕੇ ਉਹਨਾਂ ਨੂੰ ਖਵਾ ਦਿੱਤਾ। ਭੁੱਖੇ ਜਿਹੜੇ ਸਾਧੂ ਸੀ ਉਹਨਾਂ ਨੂੰ ਭੋਜਨ ਛਕਾ ਦਿੱਤਾ ਤੇ ਗੁਰੂ ਜੀ ਖਾਲੀ ਹੱਥ ਮੁੜੇ। ਤਾਂ ਗੁਰੂ ਜੀ ਦੇ ਪਿਤਾ ਜੀ ਵੱਲੋਂ ਪੁੱਛਣ ਤੇ ਗੁਰੂ ਜੀ ਨੇ ਸਾਰੀ ਘਟਨਾ ਸੱਚੋ ਸੱਚ ਬਿਆਨ ਕਰ ਦਿੱਤੀ ਹੈ। ਜਿਹੜੀ ਘਟਨਾ ਗੀ ਇਹਨੂੰ ਸੱਚਾ ਸੌਦਾ ਦੇ ਨਾਂ ਨਾਲ ਜਾਣਿਆ ਜਾਂਦਾ ਗਾ। ਵਿਆਹ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬੀਬੀ ਸੁਲੱਖਣੀ ਜੀ ਨਾਲ ਹੋਇਆ, ਜੋ ਕਿ ਬਟਾਲਾ ਦੇ ਨਿਵਾਸੀ ਮੂਲ ਰਾਜ ਦੀ ਬੇਟੀ ਸੀ। ਇਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਸ਼੍ਰੀ ਚੰਦ ਅਤੇ ਲਖਮੀ ਦਾਸ। ਫਿਰ ਸੁਲਤਾਨਪੁਰ ਦੇ ਵਿੱਚ ਨੌਕਰੀ ਕੀਤੀ ਗੁਰੂ ਜੀ ਨੇ। ਇਹਨਾਂ ਦੇ ਪਿਤਾ ਜਿਹੜੇ ਹੈਗੇ ਸੀ ਕਲਿਆਣ ਦਾਸ ਮਹਿਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ 1486 87 ਦੇ ਵਿੱਚ ਆਪਣਾ ਜਵਾਈ ਜੈ ਰਾਮ ਜੀ, ਮਤਲਬ ਗੁਰੂ ਨਾਨਕ ਦੇਵ ਜੀ ਦੇ ਜੀਜਾ ਜੀ, ਉੱਥੇ ਸੁਲਤਾਨਪੁਰ ਲੋਧੀ ਭੇਜ ਦਿੱਤਾ ਤੇ ਜੈ ਰਾਮ ਦੀ ਸਿਫਾਰਿਸ਼ ਤੇ ਗੁਰੂ ਨਾਨਕ ਦੇਵ ਜੀ ਜਿਹੜੇ ਇਹਨਾਂ ਨੂੰ ਸੁਲਤਾਨਪੁਰ ਲੋਧੀ ਦਾ ਜਿਹੜਾ ਫੌਜਦਾਰ ਸੀਗਾ, ਉਹਨੇ ਸਰਕਾਰੀ ਮੋਦੀਖਾਨੇ, ਮਤਲਬ ਅਨਾਜ ਭੰਡਾਰ ਦੇ ਵਿੱਚ ਨੌਕਰੀ ਦੇ ਦਿੱਤੀ ਸੀ। ਗਿਆਨ ਪ੍ਰਾਪਤੀ, ਸ਼੍ਰੀ ਗੁਰੂ ਨਾਨਕ ਦੇਵ ਜੀ ਸੀ ਜਿਹੜੇ ਉਹ ਹਰ ਰੋਜ਼ ਜਿਹੜੀ ਵੇਈਂ ਨਦੀ ਸੀ ਉਹਦੇ ਵਿੱਚ ਇਸ਼ਨਾਨ ਕਰਨ ਲਈ ਜਾਂਦੇ ਸੀ ਤੇ ਇੱਕ ਵਾਰ ਇਸ਼ਨਾਨ ਕਰਨ ਗਏ ਤੇ 3 ਦਿਨ ਤੱਕ ਵਾਪਸ ਨਹੀਂ ਆਏ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਸੀ ਜਿਹੜੇ ਉਹਨਾਂ ਨੂੰ 3 ਦਿਨ ਵਿਸਮਾਦ ਅਵਸਥਾ ਦੇ ਵਿੱਚ ਰਹਿ ਕੇ ਗਿਆਨ ਦੀ ਪ੍ਰਾਪਤੀ ਹੋਈ ਸੀ। ਇਹ ਮੰਨਿਆ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਸੀ ਜਿਹੜੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ 1499 ਈਸਵੀ ਦੇ ਵਿੱਚ ਹੋਈ ਤੇ ਗਿਆਨ ਪ੍ਰਾਪਤੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਕਹੇ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਗੁਰੂ ਨਾਨਕ ਦੇਵ ਜੀ ਨੇ ਜਿਹੜੇ ਹੈਗੇ ਉਪਦੇਸ਼ ਦਿੱਤਾ ਸੀਗਾ, ਵੰਡ ਛਕੋ, ਕਿਰਤ ਕਰੋ ਅਤੇ ਨਾਮ ਜਪੋ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਅਤੇ ਪੰਗਤ ਪ੍ਰਥਾ ਦੀ ਨੀਂਹ ਰੱਖੀ। ਇਹਨਾਂ ਦੀਆਂ ਉਦਾਸੀਆਂ ਨੇ ਅੱਗੇ ਉਦਾਸੀਆਂ ਨੇ ਜਿਹੜੇ ਗੁਰੂ ਨਾਨਕ ਦੇ ਅਲੱਗ-ਅਲੱਗ ਦਿਸ਼ਾਵਾਂ ਦੇ ਵਿੱਚ ਯਾਤਰਾਵਾਂ ਕੀਤੀਆਂ, ਉਹਨਾਂ ਨੂੰ ਉਦਾਸੀਆਂ ਕਿਹਾ ਜਾਂਦਾ ਹੈ। ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਨੇ ਜਿਹੜੀਆਂ, ਇਹਨਾਂ ਬਾਰੇ ਇਤਿਹਾਸਕਾਰਾਂ ਦੇ ਵਿੱਚ ਮਤਭੇਦ ਹੈਗਾ। ਕਈ ਇਤਿਹਾਸਕਾਰ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੀ ਗਿਣਤੀ 5 ਕਹਿੰਦੇ ਨੇ, ਕਈ 4 ਕਹਿੰਦੇ ਨੇ, ਪਰੰਤੂ ਡਾਕਟਰ ਫੌਜਾ ਸਿੰਘ ਹੈ ਜਿਹੜਾ ਤੇ ਡਾਕਟਰ ਕਿਰਪਾਲ ਸਿੰਘ, ਇਹਨਾਂ ਨੇ ਇਹਨਾਂ ਦੀ ਗਿਣਤੀ 3 ਦੱਸੀ ਹੈ ਤੇ ਇਹਨਾਂ ਉਦਾਸੀਆਂ ਦਾ ਵਰਣਨ ਕੀਤਾ ਗਾ ਸੀ। ਤੇ ਇਹ ਪਹਿਲੀ ਉਦਾਸੀ 1499 ਤੇ 1510 ਦੇ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਪਹਿਲੀ ਉਦਾਸੀ ਉਹ 1500 ਈਸਵੀ ਦੇ ਵਿੱਚ ਸ਼ੁਰੂ ਹੋਈ ਸੀ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਪੂਰਬੀ ਤੇ ਦੱਖਣੀ ਇਲਾਕੇ ਵਿੱਚ ਗਏ। ਇਸ ਸਮੇਂ ਭਾਈ ਮਰਦਾਨਾ ਜੀ ਉਹਨਾਂ ਦਾ ਸਾਥੀ ਸੀ ਤੇ ਉਹ ਗੁਰੂ ਜੀ ਦਾ ਰਬਾਬੀ ਵੀ ਸੀਗਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਹੈ ਜਿਹੜਾ, ਉਹ ਤੋਂ ਚੱਲ ਕੇ ਗਏ ਸੀਗੇ ਸਜਦਪੁਰ ਐਮਨਾਬਾਦ ਦੇ ਵਿੱਚ। ਉੱਥੇ ਗੁਰੂ ਜੀ ਸੀ ਜਿਹੜੇ ਲਾਲੋ ਨਾਮਕ ਤਰਖਾਣ ਸੀਗਾ, ਉਹਨੂੰ ਆਪਣਾ ਸ਼ਰਧਾਲੂ ਬਣਾਇਆ ਸੀ ਤੇ ਮਲਕ ਭਾਗੋ ਸੀ ਜਿਹੜਾ, ਉਹਦਾ ਭੋਜਨ ਅਸਵੀਕਾਰ ਕਰ ਦਿੱਤਾ ਸੀ। ਸਜਦਪੁਰ ਤੋਂ ਗੁਰੂ ਜੀ ਗਏ ਸੀ ਤਲੁੰਬਾ ਦੇ ਵਿੱਚ, ਉੱਥੇ ਉਹਨਾਂ ਦੀ ਮੁਲਾਕਾਤ ਸੱਜਣ ਠੱਗ ਦੇ ਨਾਲ ਹੋਈ ਸੀਗੀ। ਤਲੁੰਬਾ ਤੋਂ ਚੱਲ ਕੇ ਗੁਰੂ ਜੀ ਕੁਰੂਕਸ਼ੇਤਰ ਗਏ। ਉੱਥੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੂਰਜ ਗ੍ਰਹਿਣ ਤੇ ਚੰਨ ਗ੍ਰਹਿਣ ਸੰਬੰਧੀ ਲੋਕਾਂ ਦੇ ਝੂਠੇ ਵਹਿਮ ਭਰਮ ਸੀਗੇ, ਉਹਨਾਂ ਨੂੰ ਖਤਮ ਕੀਤਾ। ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਉਹਨਾਂ ਲੋਕਾਂ ਨੂੰ ਕਿ ਉਹਨਾਂ ਨੂੰ ਇਹ ਜਿਹੜੇ ਝੂਠੇ ਰੀਤੀ ਰਿਵਾਜ ਨੇ ਜਾਂ ਝੂਠੇ ਵਹਿਮ ਨੇ, ਇਹਨਾਂ ਦੇ ਵਿੱਚ ਯਕੀਨ ਨਹੀਂ ਕਰਨਾ ਚਾਹੀਦਾ। ਕੁਰੂਕਸ਼ੇਤਰ ਤੋਂ ਗੁਰੂ ਜੀ ਪਾਨੀਪਤ ਪੁੱਜੇ ਸੀਗੇ ਤੇ ਪਾਨੀਪਤ ਤੋਂ ਗੁਰੂ ਜੀ ਗਏ ਸੀਗੇ ਦਿੱਲੀ। ਦਿੱਲੀ ਤੋਂ ਗੁਰੂ ਜੀ ਹਰਿਦੁਆਰ ਸਾਹਿਬ ਗਏ। ਹਰਿਦੁਆਰ ਤੋਂ ਪਿੱਛੋਂ ਗੁਰੂ ਨਾਨਕ ਦੇਵ ਜੀ ਗਏ ਸੀਗੇ ਕੇਦਾਰਨਾਥ, ਬਦਰੀਨਾਥ, ਜੋਸ਼ੀ ਮਠ। ਇਹਨਾਂ ਥਾਵਾਂ ਤੋਂ ਹੁੰਦੇ ਹੋਏ ਗੋਰਖ ਮਾਤਾ ਪੁੱਜੇ ਸੀ ਤੇ ਗੋਰਖ ਮਾਤਾ ਦੇ ਵਿੱਚ ਜਿਹੜੇ ਜੋਗੀ ਸੀਗੇ, ਉਹ ਗੁਰੂ ਨਾਨਕ ਦੇਵ ਜੀ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਗੋਰਖ ਮਾਤਾ ਦਾ ਨਾਂ ਜਿਹੜਾ ਉਹ ਨਾਨਕ ਮਾਤਾ ਪੈ ਗਿਆ ਸੀਗਾ। ਗੋਰਖ ਮਾਤਾ ਤੋਂ ਗੁਰੂ ਜੀ ਬਨਾਰਸ ਗਏ, ਜਿੱਥੇ ਉਹਨਾਂ ਦੀ ਮੁਲਾਕਾਤ ਹੋਈ ਸੀ ਪੰਡਤ ਚਤਰਦਾਸ ਜੀ ਨਾਲ। ਤੇ ਬਨਾਰਸ ਤੋਂ ਚੱਲ ਕੇ ਫਿਰ ਗੁਰੂ ਜੀ ਗਏ ਸੀ ਬੁੱਧ ਧਰਮ ਦਾ ਪ੍ਰਸਿੱਧ ਤੀਰਥ ਸਥਾਨ ਹੈ ਗਿਆ, ਉੱਥੇ ਗਏ ਸੀ ਤੇ ਇੱਥੋਂ ਫਿਰ ਗੁਰੂ ਜੀ ਪਟਨਾ ਤੇ ਹਾਜੀਪੁਰ ਵੀ ਗਏ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਬੰਗਾਲ ਤੇ ਬਿਹਾਰ ਹੁੰਦੇ ਹੋਏ ਗਏ ਸੀਗੇ ਅਸਾਮ ਤੇ ਧੁਬਰੀ ਦੇ ਸਥਾਨ ਤੇ ਇਹਨਾਂ ਦੀ ਮੁਲਾਕਾਤ ਹੋਈ ਸੀ ਸੰਤ ਸ਼ੰਕਰ ਦੇਵ ਦੇ ਨਾਲ। ਉਸ ਤੋਂ ਬਾਅਦ ਗੁਰੂ ਜੀ ਗੁਹਾਟੀ ਤੇ ਸ਼ਿਲੋਂਗ ਹੁੰਦੇ ਹੋਏ ਗਏ ਸੀਗੇ ਸਲਹੱਟ, ਜਿੱਥੇ ਇਹਨਾਂ ਦਾ ਜਿਹੜਾ ਹੈਗਾ ਮੁਲਾਕਾਤ ਹੋਈ ਸੀ ਸੰਤ ਸ਼ੇਖ ਜਲਾਲ ਦੇ ਨਾਲ। ਢਾਕਾ ਦੇ ਫਿਰ ਕਟਕ ਤੋਂ ਹੁੰਦੇ ਹੋਏ ਗੁਰੂ ਜੀ ਉੜੀਸਾ ਦੇ ਵਿੱਚ ਜਗਨਨਾਥਪੁਰੀ ਗਏ ਤੇ ਫਿਰ ਇਸ ਤੋਂ ਬਾਅਦ ਦੁਬਾਰਾ ਗੁਰੂ ਜੀ ਜਿਹੜੇ ਹੈਗੇ ਸੀ ਤਲਵੰਡੀ ਆ ਗਏ ਸੀ ਤੇ ਦੂਜੀ ਉਦਾਸੀ ਗੁਰੂ ਜੀ ਨੇ 1510 ਦੇ ਵਿੱਚ ਸ਼ੁਰੂ ਕੀਤੀ। 1510 ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਦੱਖਣ ਵੱਲ ਚਾਲੇ ਪਾਏ। ਸ਼੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਹੈਗੇ ਸੀ ਗੰਟੂਰ, ਕਾਂਚੀਪੁਰਮ, ਤਿਰਚਨਾਪੱਲੀ, ਨਾਗਾਪੱਟਮ, ਰਮੇਸ਼ਵਰ, ਤ੍ਰਿਵੇਂਦਰਮ ਹੁੰਦੇ ਹੋਏ ਸ਼੍ਰੀਲੰਕਾ ਗਏ ਤੇ ਸ਼੍ਰੀਲੰਕਾ ਤੋਂ ਜਦੋਂ ਵਾਪਸ ਮੁੜ ਰਹੇ ਸੀ ਗੁਰੂ ਜੀ, ਤਾਂ ਕੁਝ ਦਿਨ ਪਨਾਰ, ਬਿਦਰ, ਉਜੈਨ, ਅਜਮੇਰ, ਮਥੁਰਾ, ਰਿਵਾੜੀ, ਹਿਸਾਰ, ਤਖਤੂਪੁਰਾ ਇੱਥੋਂ ਦੀ ਹੁੰਦੇ ਹੋਏ ਪਾਕਪਟਨ ਗਏ ਸੀਗੇ। ਤੇ ਪਾਕਪਟਨ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਮੁਲਾਕਾਤ ਆ, ਉਹ ਹੋਈ ਸੀ ਸ਼ੇਖ ਫਰੀਦ ਦੇ 10ਵੇਂ ਉੱਤਰਾਧਿਕਾਰੀ ਸ਼ੇਖ ਬ੍ਰਾਹਮ ਜਾਂ ਸ਼ੇਖ ਇਬਰਾਹਿਮ ਦੇ ਨਾਲ। ਤੇ ਪਾਕਪਟਨ ਤੋਂ ਗੁਰੂ ਜੀ ਦੀਪਾਲਪੁਰ ਹੁੰਦੇ ਹੋਏ ਗਏ ਸੁਲਤਾਨਪੁਰ ਲੋਧੀ। ਤੇ ਇਸ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਜੀ ਨੇ 1515 ਦੇ ਵਿੱਚ ਜਿਹੜੀ ਹੈਗੀ ਤੀਜੀ ਉਦਾਸੀ ਸ਼ੁਰੂ ਕੀਤੀ ਸੀਗੀ। ਇਸ ਵਾਰ ਗੁਰੂ ਜੀ ਉੱਤਰ ਦਿਸ਼ਾ ਦੇ ਵੱਲ ਗਏ ਸੀਗੇ ਤੇ ਇਸ ਯਾਤਰਾ ਦੇ ਵਿੱਚ ਇੱਕ ਹਸੂ ਨਾਂ ਦਾ ਲੁਹਾਰ ਸੀਗਾ ਤੇ ਸੀਹਾ ਨਾਂ ਦਾ ਇੱਕ ਛੀਂਬਾ ਸੀ, ਉਹਨੇ ਸਾਥ ਦਿੱਤਾ ਸੀ ਗੁਰੂ ਨਾਨਕ ਦੇਵ ਜੀ ਦਾ। ਜਲੰਧਰ ਤੇ ਹੁਸ਼ਿਆਰਪੁਰ ਦੇ ਇਲਾਕਿਆਂ ਤੋਂ ਹੁੰਦੇ ਹੋਏ ਗੁਰੂ ਨਾਨਕ ਦੇਵ ਜੀ ਸੀ ਜਿਹੜਾ ਉਹਨਾਂ ਨੇ ਆਧੁਨਿਕ ਹਿਮਾਚਲ ਪ੍ਰਦੇਸ਼ ਆ, ਉੱਥੇ ਗਏ ਗੁਰੂ ਜੀ। ਉੱਥੇ ਉਹਨਾਂ ਦੀ ਮੁਲਾਕਾਤ ਹੋਈ ਸੀ ਪੀਰ ਬੁੱਢਣ ਸ਼ਾਹ ਦੇ ਨਾਲ। ਤੇ ਉੱਥੇ ਗੁਰੂ ਜੀ ਜਿਹੜੇ ਹੈਗੇ ਸੀ ਬਿਲਾਸਪੁਰ, ਮੰਡੀ, ਸੁਕੇਤ, ਰਵਾਲਸਰ, ਜਵਾਲਾ ਜੀ, ਕਾਂਗੜਾ, ਕੁੱਲੂ ਤੇ ਸਪੀਤੀ ਗਏ। ਫਿਰ ਸਪੀਤੀ ਘਾਟੀ ਨੂੰ ਪਾਰ ਕਰਕੇ ਗੁਰੂ ਨਾਨਕ ਦੇਵ ਜੀ ਤਿੱਬਤ ਗਏ। ਇੱਥੋਂ ਗੁਰੂ ਜੀ ਗਏ ਸੀਗੇ ਤਿੱਬਤ ਗਏ। ਤਿੱਬਤ ਤੋਂ ਗੁਰੂ ਨਾਨਕ ਦੇਵ ਜੀ ਮਾਨਸਰੋਵਰ ਝੀਲ ਤੇ ਕੈਲਾਸ਼ ਪਰਬਤ ਵੀ ਗਏ। ਇੱਥੇ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਮੁਲਾਕਾਤ ਕੀਤੀ ਤੇ ਕੈਲਾਸ਼ ਪਰਬਤ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਲਦਾਖ ਗਏ। ਸਕਾਰਦੂ ਤੇ ਕਾਰਗਿਲ ਤੋਂ ਹੁੰਦੇ ਹੋਏ ਗੁਰੂ ਨਾਨਕ ਦੇਵ ਜੀ ਕਸ਼ਮੀਰ ਦੇ ਵਿੱਚ ਅਮਰਨਾਥ ਦੀ ਗੁਫਾ ਜਿਹੜੀ ਉੱਥੇ ਗਏ ਸੀਗੇ ਤੇ ਇਸ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਜੀ ਪਹਿਲਗਾਮ ਅਤੇ ਮਟਨ ਦੇ ਸਥਾਨਾਂ ਤੇ ਗਏ ਤੇ ਮਟਨ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਪੰਡਤ ਬ੍ਰਹਮਦਾਸ ਜੀ ਨਾਲ, ਜੋ ਕਿ ਜਿਹੜਾ ਪੰਡਤ ਬ੍ਰਹਮਦਾਸ ਸੀ ਉਹ ਵੇਦਾਂ ਤੇ ਸ਼ਾਸਤਰਾਂ ਦਾ ਗਿਆਨ ਲਈ ਪ੍ਰਸਿੱਧ ਸੀਗਾ। ਇੱਥੋਂ ਗੁਰੂ ਜੀ ਬਾਰਾਮੂਲਾ, ਅਨੰਤਨਾਗ ਤੇ ਸ਼੍ਰੀਨਗਰ ਵੀ ਗਏ। ਜਿਹਲਮ ਅਤੇ ਚਨਾਬ ਨਦੀਆਂ ਨੂੰ ਪਾਰ ਕਰਨ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਸਿਆਲਕੋਟ ਗਏ ਤੇ ਉੱਥੇ ਉਹ ਉੱਥੋਂ ਫਿਰ ਆਪਣੇ ਨਿਵਾਸ ਸਥਾਨ ਕਰਤਾਰਪੁਰ ਸਾਹਿਬ ਚਲੇ ਗਏ। ਫਿਰ ਚੌਥੀ ਉਦਾਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ 1517 ਈਸਵੀ ਦੇ ਵਿੱਚ ਸ਼ੁਰੂ ਕੀਤੀ ਹੈਗੀ ਤੇ ਇਸ ਵਾਰ ਇੱਕ ਮੁਸਲਮਾਨ ਹਾਜੀ ਵਾਲਾ ਜਿਹੜਾ ਨੀਲਾ ਪਹਿਰਾਵਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਧਾਰਨ ਕੀਤਾ ਸੀ ਤੇ ਇਸ ਉਦਾਸੀ ਦੌਰਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਪੱਛਮੀ ਏਸ਼ੀਆ ਦੇ ਦੇਸ਼ਾਂ ਵੱਲ ਗਏ ਸੀ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਸੀਗੇ। ਇਹ ਉਦਾਸੀ ਦਾ ਆਰੰਭ ਕੀਤਾ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਾਕਪਟਨ ਤੋਂ ਤੇ ਸ਼ੇਖ ਬ੍ਰਹਮ ਨੂੰ ਮਿਲਣ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਮੁਲਤਾਨ ਗਏ। ਉੱਥੇ ਉਹਨਾਂ ਦੀ ਜਿਹੜੀ ਮੁਲਾਕਾਤ ਹੋਈ ਹੈ ਸੂਫੀ ਸੰਤ ਸ਼ੇਖ ਬਹਾਉਦੀਨ ਨਾਲ ਹੋਈ ਤੇ ਫਿਰ ਗੁਰੂ ਜੀ ਉੱਚ ਸ਼ੁਕਰ, ਮਿਆਨੀ, ਹਿੰਗਲਾਜ ਤੇ ਸਥਾਨਾਂ ਦੇ ਗੁਰੂ ਜੀ ਨੇ ਪ੍ਰਚਾਰ ਕੀਤਾ ਤੇ ਸਮੁੰਦਰੀ ਰਸਤੇ ਰਾਹੀਂ ਮੱਕਾ, ਜਿਹੜਾ ਕਿ ਹਜ਼ਰਤ ਮੁਹੰਮਦ ਸਾਹਿਬ ਦਾ ਜਨਮ ਸਥਾਨ ਆ, ਉੱਥੇ ਗਏ ਸੀ। ਉੱਥੇ ਗੁਰੂ ਜੀ ਕਾਬੇ ਵੱਲ ਪੈਰ ਕਰਕੇ ਸੌਂ ਗਏ ਸੀ ਤੇ ਜਦੋਂ ਉੱਥੋਂ ਦਾ ਜਿਹੜਾ ਕਾਜੀ ਸੀਗਾ ਰੁਕਨ ਉਦੀਨ, ਉਹਨੇ ਇਤਰਾਜ਼ ਕੀਤਾ ਤਾਂ ਗੁਰੂ ਜੀ ਨੇ ਬੜੇ ਪਿਆਰ ਨਾਲ ਕਿਹਾ ਸੀ ਕਿ ਤੁਸੀਂ ਮੇਰੇ ਪੈਰ ਉੱਧਰ ਕਰ ਦਿਓ ਜਿੱਧਰ ਅੱਲਾ ਨਹੀਂ ਹੈ ਜਿਹੜੀ ਤਰਫ। ਮੱਕਾ ਤੋਂ ਬਾਅਦ ਗੁਰੂ ਜੀ ਮਦੀਨਾ ਗਏ ਸੀਗੇ ਤੇ ਉੱਥੇ ਜਿਹੜਾ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਬਣੀ ਹੋਈ ਹੈ ਤੇ ਇੱਥੇ ਗੁਰੂ ਜੀ ਜਿਹੜੇ ਹੈਗੇ ਸੀ ਇਮਾਮ ਆਜ਼ਮ ਖਾਨ ਨਾਲ ਧਾਰਮਿਕ ਵਿਸ਼ੇ ਉੱਤੇ ਗੁਰੂ ਜੀ ਨੇ ਗੱਲਬਾਤ ਕੀਤੀ। ਮਦੀਨਾ ਦੀ ਯਾਤਰਾ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਬਗਦਾਦ ਗਏ ਤੇ ਇੱਥੇ ਇਹਨਾਂ ਦੀ ਮੁਲਾਕਾਤ ਹੋਈ ਹੈ ਸ਼ੇਖ ਬਹਿਲੋਲ ਦੇ ਨਾਲ। ਬਗਦਾਦ ਤੋਂ ਗੁਰੂ ਜੀ ਈਰਾਨ ਤੇ ਕੰਧਾਰ ਹੁੰਦੇ ਹੋਏ ਕਾਬੁਲ ਪੁੱਜੇ ਸੀਗੇ ਤੇ ਕਾਬੁਲ ਦੇ ਵਿੱਚ ਉਸ ਸਮੇਂ ਬਾਬਰ ਦਾ ਰਾਜ ਸੀਗਾ ਤੇ ਫਿਰ ਕਾਬੁਲ ਤੋਂ ਜਿਹੜਾ ਦਰਾ ਖੈਬਰ ਹੈਗਾ, ਦਰਾ ਖੈਬਰ ਨੂੰ ਪਾਰ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਪਿਸ਼ਾਵਰ, ਹਸਨ ਅਬਦਾਲ ਤੇ ਗੁਜਰਾਤ ਦੇ ਜਿਹੜੇ ਸਥਾਨ ਨੇ ਇਹਨਾਂ ਤੋਂ ਹੁੰਦੇ ਹੋਏ ਸਜਦਪੁਰ ਗਏ ਸੀਗੇ। ਫਿਰ ਸਜਦਪੁਰ ਦੇ ਵਿੱਚ ਬਾਬਰ ਨੇ ਹਮਲਾ ਕੀਤਾ ਹੋਇਆ ਸੀ, ਜਿਹਦਾ ਵਰਣਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਦੇ ਵਿੱਚ ਕੀਤਾ ਗਾ ਤੇ ਹਮਲੇ ਦੀ ਨਿੰਦਿਆ ਕੀਤੀ ਹੈ। 1521 ਈਸਵੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਸੀ ਜਿਹੜੇ, ਉਹਨਾਂ ਨੇ ਆਪਣੀ ਜਿਹੜੀ ਅੰਤਮ ਉਦਾਸੀ ਸੀਗੀ ਉਹਨੂੰ ਸੰਪੂਰਨ ਕੀਤਾ ਤੇ ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਦੇ ਨੇੜੇ ਹੀ ਯਾਤਰਾਵਾਂ ਕਰਦੇ ਰਹਿੰਦੇ ਸੀਗੇ ਤੇ ਆਪਣੇ ਜੀਵਨ ਦੇ ਜਿਹੜੇ ਅਖੀਰਲੇ 18 ਸਾਲ ਸੀਗੇ ਉਹ ਕਰਤਾਰਪੁਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਬਤੀਤ ਕੀਤੇ। ਸ਼੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਦੇ ਵਿੱਚ 1522 ਤੋਂ ਲੈ ਕੇ 1539 ਤੱਕ ਰਹੇ ਨੇ। 1522 ਈਸਵੀ ਦੇ ਵਿੱਚ ਜਿਹੜਾ ਹੈਗਾ ਸੀਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਸੀਗੇ, ਉਹ ਆਪਣੇ ਪਰਿਵਾਰ ਸਮੇਤ ਕਰਤਾਰਪੁਰ ਦੇ ਵਿੱਚ ਆ ਗਏ 1522 ਈਸਵੀ ਦੇ ਵਿੱਚ ਤੇ ਉਹ ਆਪਣੇ ਅਖੀਰਲੀ ਸਮੇਂ ਵਿੱਚ ਕਰਤਾਰਪੁਰ ਸਾਹਿਬ ਦੇ ਵਿੱਚ ਹੀ ਰਹੇ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕੁਝ ਪ੍ਰਸਿੱਧ ਰਚਨਾਵਾਂ ਨੇ, ਜਿਸ ਤਰ੍ਹਾਂ ਵਾਰ ਮਲਹਾਰ, ਵਾਰ ਮਾਝ, ਵਾਰ ਆਸਾ, ਜਪਜੀ ਸਾਹਿਬ, ਸਿੱਧ ਗੋਸ਼ਟ, ਓੰਕਾਰ, ਪੱਟੀ, ਥਿੱਤ, ਬਾਰਾਮਾਹਾ, ਕੀਰਤਨ ਸੋਹਿਲਾ ਆਦਿ ਬਾਣੀਆਂ ਦੀ ਰਚਨਾ ਕੀਤੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਤੇ ਪੰਗਤ ਦੀ ਨੀਂਹ ਰੱਖੀ ਸੀ, ਆਪਾਂ ਪਹਿਲਾਂ ਗੱਲ ਹੀ ਕਰ ਚੁੱਕੇ ਹਾਂ। ਜੋਤੀ ਜੋਤ ਸ਼੍ਰੀ ਗੁਰੂ ਨਾਨਕ ਦੇਵ ਜੀ 22 ਸਤੰਬਰ 1539 ਈਸਵੀ ਨੂੰ ਜੋਤੀ ਜੋਤ ਸਮਾ ਗਏ।
ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।